So welcome to our new vlog. So welcome to our new vlog. ਅੱਜ ਅਸੀਂ ਚੱਲੇ ਹਾਂ ਜੀ ਪਰਿਵਾਰ ਸਮੇਤ ਸ਼ਿਮਲੇ ਦੀ ਸੈਰ ਤੇ, ਤੇ ਮੰਮੀ ਸਾਨੂੰ ਸੀ ਆਫ ਕਰਾਉਣ ਲਈ ਖਲੋਤੇ ਆ ਗੇਟ ਤੇ। ਸੋ ਟ੍ਰਿਪ ਸਾਡਾ ਸ਼ੁਰੂ ਹੋਣ ਲੱਗਾ ਵਾ। ਦਿਨ ਹੈਗਾ ਜੀ 17 June 2025 ਦਾ ਅੱਜ। ਤੇ ਜਤਿੰਦਰ ਰੈਡੀ ਤੇ ਮਨਵੀਰ ਬੜਾ ਐਕਸਾਈਟਡ ਆ, ਉਹ ਪਹਿਲਾਂ ਗੱਡੀ 'ਚ ਬਹਿ ਗਿਆ। ਵੇਖੋ ਮਨਵੀਰ, ਰੈਡੀ?
ਰੈਡੀ।
ਐਕਸਾਈਟਡ? ਚਲੋ ਜੀ। ਸੋ ਸਫ਼ਰ ਦੀ ਸ਼ੁਰੂਆਤ, ਲਗਭਗ ਸਮਾਂ ਸਵੇਰ ਦਾ 7 ਕੁ ਵੱਜ ਚੁੱਕੇ ਆ ਤੇ ਬਸ ਤਿਆਰੀ ਸਾਡੀ ਜਾਣ ਦੀ ਹੁਣ। ਸੋ ਅਸੀਂ ਜਾ ਰਹੇ ਹਾਂ ਜੀ ਸ਼ਿਮਲੇ ਦੀ ਸੈਰ ਤੇ। ਠੀਕ ਹੈ ਮੰਮੀ, ਆਪਾਂ ਚੱਲੇ ਫਿਰ।
ਓਕੇ।
Okay, bye. ਚਲ ਮਨਵੀਰ, ਦਾਦੀ ਮੰਮਾ ਨੂੰ ਬਾਏ ਬਾਏ ਕਰ ਦੋ।
ਬਾਏ ਦਾਦੀ ਮੰਮਾ।
ਹਾਂ, ਚਲੋ ਜੀ, ready for new trip. ਸੋ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਅਸੀਂ ਚੱਲੇ ਹਾਂ ਜੀ ਸ਼ਿਮਲੇ ਦੀ ਸੈਰ ਤੇ। ਵਾਹਿਗੁਰੂ, ਵਾਹਿਗੁਰੂ। ਮਹਿਤਾ ਅਸੀਂ ਕ੍ਰਾਸ ਕਰ ਗਏ ਆ ਤੇ ਨਿੰਮੀ ਨਿੰਮੀ ਬਾਰਿਸ਼ ਸ਼ੁਰੂ ਹੋ ਗਈ ਆ। ਸੋ ਮੌਸਮ ਬਹੁਤ ਸੋਹਣਾ ਹੋ ਗਿਆ। ਇਧਰ ਪੈਲੀਆਂ 'ਚ ਝੋਨਾ ਲੱਗ ਰਿਹਾ ਵਾ। ਸੋ ਵਾਹ, ਖੂਬਸੂਰਤ ਮੌਸਮ। ਇਹੋ ਜਿਹੇ ਮੌਸਮ 'ਚ ਸਫ਼ਰ ਕਰਨ ਦਾ ਮਜ਼ਾ ਦੁੱਗਣਾ ਹੋ ਜਾਂਦਾ।
ਅੱਜ ਆਪਾਂ ਜਾਣ ਡੇ ਹਾਂ ਸ਼ਿਮਲਾ ਵੱਲ, ਹੋਟਲ ਲੈਂਡਮਾਰਕ। ਬੜਾ ਵਧੀਆ ਵਿਊ ਆ, ਬਾਰਿਸ਼ ਪੈਣ ਡਈ ਆ ਤੇ ਚੰਗਾ ਚੰਗਾ ਅਸੀਂ ਪਹੁੰਚ ਜਾਵਾਂਗੇ।
ਆਪਾਂ ਬਿਆਸ ਕ੍ਰਾਸ ਕਰਕੇ ਤੇ ਜਲੰਧਰ ਨੂੰ ਜਾ ਰਹੇ ਹਾਂ ਇਸ ਟਾਈਮ। ਤੇ ਬਾਰਿਸ਼ ਬਹੁਤ ਵਧੀਆ ਮੌਸਮ ਹੋ ਗਿਆ ਬਾਰਿਸ਼ ਕਰਕੇ। ਆਲਾ ਦੁਆਲਾ ਬੜਾ ਸੋਹਣਾ ਲੱਗ ਰਿਹਾ ਜੀ। ਰਾਜਵੀਰ ਨੂੰ ਪੁੱਛ, ਮਜ਼ਾ ਆ ਰਿਹਾ?
ਰਾਜਵੀਰ, ਮਜ਼ਾ ਆ ਰਹਾ ਹੈ?
ਪੂਰਾ ਪੂਰਾ।
ਮੰਮਾ ਨੂੰ ਪੁੱਛੋ।
ਮੰਮਾ?
ਬਹੁਤ ਮਜ਼ਾ ਆ ਰਹਾ ਹੈ।
ਬਾਰਿਸ਼ ਪੈਣ ਡਈ ਆ, ਅਸੀਂ ਜਾਣ ਡੇ ਆ।
ਆ ਜੀ ਜਿੱਥੋਂ ਆਪਾਂ ਗੱਡੀ ਲਈ ਹੈ ਜੀ। ਜਲੰਧਰ ਅਸੀਂ ਕ੍ਰਾਸ ਕਰ ਰਹੇ ਹਾਂ, ਹਵੇਲੀ ਪਹੁੰਚਣ ਵਾਲੇ ਹਾਂ ਤੇ ਬਾਰਿਸ਼ ਅਜੇ ਵੀ ਨਿੰਮੀ ਨਿੰਮੀ ਚੱਲ ਰਹੀ ਹੈ। ਸੋ ਮੌਸਮ ਬਹੁਤ ਸੋਹਣਾ ਹੋ ਚੁੱਕਾ ਹੈ।
ਅੱਗੇ ਕੋਈ ਆਇਆ ਨਾ? ਨਹੀਂ ਆਈ।
ਲਓ ਜੀ, ਹਵੇਲੀ ਅਸੀਂ ਪਹੁੰਚ ਚੁੱਕੇ ਹਾਂ। ਲੱਕੀ ਢਾਬਾ ਤੇ ਹਵੇਲੀ ਕ੍ਰਾਸ ਕਰ ਰਹੇ ਹਾਂ ਆਪਾਂ। ਤੇ ਬੱਦਲਵਾਈ ਬੜੀ ਸੋਹਣੀ ਲੱਗ ਰਹੀ ਹੈ ਜੀ।
ਹੁਣ ਅਸੀਂ ਲਵਲੀ ਕ੍ਰਾਸ ਕਰਕੇ ਤੇ ਫਗਵਾੜੇ ਤੋਂ ਲੈਫਟ ਟਰਨ ਲੈ ਲਾਂਗੇ ਚੰਡੀਗੜ੍ਹ ਦੀ। ਸੋ ਲਗਭਗ 11:30 ਦੇ ਕਰੀਬ ਆਪਾਂ ਚੰਡੀਗੜ੍ਹ ਪਹੁੰਚ ਜਾਂਗੇ, ਅਕੋਰਡਿੰਗ ਟੂ ਮੈਪ ਸਾਡਾ ਜਿਹੜਾ ਆ ਰਿਹਾ ਵਾ। ਲਓ ਜੀ, ਫਗਵਾੜਾ ਪਹੁੰਚ ਚੁੱਕੇ ਹਾਂ ਆਪਾਂ ਤੇ ਫਗਵਾੜੇ ਤੋਂ ਚੰਡੀਗੜ੍ਹ ਨੂੰ ਟਰਨ ਕਰਨਾ ਆਪਾਂ, ਨੈਸ਼ਨਲ ਹਾਈਵੇ 44 ਨੂੰ ਐਗਜ਼ਿਟ ਕਰ ਦੇਣਾ। ਸੋ ਇੱਥੋਂ ਲੈਫਟ ਟਰਨ ਲੈ ਕੇ ਇਹ ਫਲਾਈਓਵਰ ਨਹੀਂ ਚੜ੍ਹਨਾ। ਜਦੋਂ ਆਪਾਂ ਲਵਲੀ ਯੂਨੀਵਰਸਿਟੀ ਲੰਘਦੇ ਆ ਕਿ 3 ਕੁ ਕਿਲੋਮੀਟਰ ਅੱਗੇ ਆ ਕੇ ਲਗਭਗ, ਤੇ ਜਿਹੜਾ ਪਹਿਲਾ ਫਲਾਈਓਵਰ ਆਉਂਦਾ ਆ ਫਗਵਾੜੇ ਦਾ, ਉੱਥੋਂ ਆਪਾਂ ਲੈਫਟ ਨੂੰ ਹੋ ਜਾਣਾ, ਫਲਾਈਓਵਰ ਐਗਜ਼ਿਟ ਕਰ ਦੇਣਾ ਵਾ ਤੇ ਇੱਥੋਂ ਅਸੀਂ ਲੈਫਟ ਨੂੰ ਚੰਡੀਗੜ੍ਹ ਨੂੰ।
Meters, at the roundabout, take the second exit onto National Highway 344A.
ਲਓ ਜੀ, 344A national highway ਤੇ ਚੜ੍ਹ ਜਾਣਾ ਵਾ, ਜਿਹੜਾ ਕਿ ਬੰਗੇ ਨਵਾਂ ਸ਼ਹਿਰ ਤੋਂ ਹੁੰਦੇ ਹੋਏ ਬਲਾਚੌਰ ਨੂੰ ਜਾਏਗਾ। ਸੋ ਇਹ ਆ ਗਿਆ ਜੀ ਚੰਡੀਗੜ੍ਹ ਹੁਸ਼ਿਆਰਪੁਰ ਦਾ ਰੋਡ। ਸੋ ਸ਼ਹੀਦ ਭਗਤ ਸਿੰਘ ਨਗਰ, ਅਗਲਾ ਜ਼ਿਲ੍ਹਾ ਆਪਾਂ ਆ ਗਏ ਹਾਂ ਸ਼ਹੀਦ ਭਗਤ ਸਿੰਘ ਨਗਰ। ਰਸਤੇ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਵੀ ਪਿੰਡ ਆਏਗਾ, ਖਟਕੜ ਕਲਾਂ। ਰਾਈਟ ਸਾਈਡ ਤੇ ਰਸਤੇ 'ਚ ਜਾਂਦੇ ਜਾਂਦੇ ਉਹਨਾਂ ਦੇ ਪਿੰਡ ਦੇ ਬਾਹਰ ਮਿਊਜ਼ੀਅਮ ਬਣਿਆ ਜੀ ਸ਼ਹੀਦ ਭਗਤ ਸਿੰਘ ਦਾ। ਤੇ ਜਾ ਰਹੇ ਹਾਂ ਅਸੀਂ ਇਸ ਟਾਈਮ ਨੈਸ਼ਨਲ ਹਾਈਵੇ 30 344A। ਤੇ ਮੰਮਾ ਦਾ ਫੋਨ ਆ ਗਿਆ ਵਾ, ਹੁਣ ਮੰਮੀ ਨਾਲ ਗੱਲ ਕਰਕੇ ਫਿਰ ਅੱਗੇ ਚੱਲਦੇ ਹਾਂ। ਲਓ ਜੀ, ਅਸੀਂ ਕ੍ਰਾਸ ਕਰ ਰਹੇ ਹਾਂ ਸ਼ਹੀਦ ਭਗਤ ਸਿੰਘ ਦਾ ਜੱਦੀ ਪਿੰਡ ਖਟਕੜ ਕਲਾਂ। ਸੋ ਇਧਰਲੀ ਸਾਈਡ ਤੇ ਖਟਕੜ ਕਲਾਂ ਹੈ, ਇਹ ਖਟਕੜ ਕਲਾਂ ਦਾ ਅੱਡਾ। ਲਓ ਜੀ, ਰੋਪੜ ਤੋਂ ਐਂਟਰੀ ਤੋਂ ਜਸਟ ਪਹਿਲਾਂ ਸਾਨੂੰ ਪਹਾੜਾਂ ਦੀ ਝਲਕ ਦਿਸ ਗਈ ਆ। ਮਨਵੀਰ, ਮਜ਼ਾ ਆਇਆ ਬੇਟਾ ਪਹਾੜ ਵੇਖ ਕੇ?
ਬੜਾ ਮਜ਼ਾ ਆਇਆ।
ਅਜੇ ਤੇ ਪੁੱਤ ਨਿੱਕੇ ਨਿੱਕੇ ਪਹਾੜ ਆ, ਅੱਗੇ ਜਾ ਕੇ ਸ਼ਿਮਲੇ ਦੇ ਮੈਂ ਉੱਚੀ ਉੱਚੀਆਂ ਪਹਾੜੀਆਂ ਮੇਰੇ ਬੇਟੇ ਨੇ ਵੇਖਣੀਆਂ। ਤੇ ਬਾਰਿਸ਼ ਬਾਦਸਤੂਰ ਜਾਰੀ ਆ ਜਦੋਂ ਤੋਂ ਬਟਾਲੇ ਤੋਂ ਤੁਰੇ ਆਪਾਂ, ਬਾਰਿਸ਼ ਨਹੀਂ ਰੁਕੀ। ਸੋ ਮੌਸਮ ਬਹੁਤ ਸੋਹਣਾ, ਨਿੰਮੀ ਨਿੰਮੀ ਬਾਰਿਸ਼ ਚੱਲ ਰਹੀ ਆ, ਐ ਟਿਪ ਟਿਪ ਪਾਣੀ ਬਰਸ ਰਿਹਾ ਸ਼ੀਸ਼ੇ ਤੇ, ਬਹੁਤ ਸੋਹਣਾ ਲੱਗ ਰਿਹਾ। ਸੋ ਲਗਭਗ ਬਟਾਲੇ ਤੋਂ ਆਪਾਂ 179, 80 ਕਿਲੋਮੀਟਰ ਆ ਗਏ ਆ। ਸਵੇਰੇ ਲਗਭਗ 7:30 ਆਪਾਂ ਚੱਲੇ ਸੀ ਬਟਾਲੇ ਤੋਂ, 7 ਵਜੇ ਤੋਂ ਬਾਅਦ ਹੀ, 7:30, 7:15 ਦਾ ਸਮਾਂ ਹੋਏਗਾ। ਤੇ
In 600 meters, continue straight to stay on National Highway
Chandigarh ਤੋਂ ਪਹਿਲਾਂ ਜਿਹੜੀ ਹੈਰੀਟੇਜ ਹਵੇਲੀ ਆ, ਉੱਥੇ ਬ੍ਰੇਕ ਮਾਰਾਂਗੇ, ਥੋੜ੍ਹਾ ਬਹੁਤਾ ਸਨੈਕ ਵਗੈਰਾ ਲੈ ਕੇ, ਚਾਹ ਪਿਆਲਾ ਛਕ ਕੇ ਤੇ ਫਿਰ ਅੱਗੇ ਸ਼ਿਮਲੇ ਦੀ ਰੂਟ ਤੇ ਗੱਡੀ ਪਾ ਦਾਂਗੇ। ਸੋ ਮੌਸਮ ਬਹੁਤ ਸੋਹਣਾ।
Continue straight to stay on National Highway 344A.
Continue on National Highway 344A for 7 kilometers.
ਬਹੁਤ ਖੂਬਸੂਰਤ। ਲਓ ਜੀ, ਪਪਰਾਲਾ ਮੋੜ ਜਿਹੜਾ ਰੋਪੜ ਤੋਂ ਚੰਡੀਗੜ੍ਹ ਨੂੰ ਟਰਨ ਲਈਦਾ ਜਿੱਥੋਂ, ਉਹ ਆ ਗਿਆ ਜੀ। ਸੋ ਇਸ ਟਾਈਮ ਆਪਾਂ ਮੋੜ ਤੇ ਖੜੇ ਆ ਤੇ ਰੈੱਡ ਲਾਈਟ ਸਾਨੂੰ ਮਿਲੀ ਹੈ ਜੀ। ਸੋ ਲਗਭਗ ਚੰਡੀਗੜ੍ਹ ਦਾ ਡਿਸਟੈਂਸ ਰਹਿ ਗਿਆ ਜੀ 1 ਘੰਟੇ ਦਾ। ਸੋ ਆਈ ਲਵ ਰੂਪਨਗਰ ਦਾ ਸਾਹਮਣੇ ਬੋਰਡ ਲੱਗਾ ਹੈ।
ਚੱਲੀਏ ਪਾਪਾ?
ਅਸੀਂ ਲਗਭਗ 3 ਘੰਟੇ ਦੇ ਡਰਾਈਵ ਤੋਂ ਬਾਅਦ ਹੈਰੀਟੇਜ ਹਵੇਲੀ ਰੁਕੇ ਹਾਂ ਜੀ, ਰੋਪੜ ਕ੍ਰਾਸ ਕਰਕੇ ਕੁਰਾਲੀ ਟੋਲ ਪਲਾਜ਼ਾ ਲੰਘ ਕੇ। ਲਓ ਜੀ, ਹੈਰੀਟੇਜ ਹਵੇਲੀ ਜਾ ਕੇ ਆਪਾਂ ਸਨੈਕ ਵਗੈਰਾ ਛਕ ਰਹੇ ਹਾਂ। ਸੋ ਬਹੁਤ ਸੋਹਣਾ ਮੌਸਮ, ਮੌਸਮ ਬੜਾ ਕਮਾਲ ਹੈ ਜੀ। ਸਵੇਰ ਦਾ ਜਦੋਂ ਤੁਰੇ ਆਪਾਂ, ਐ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਆ, ਆਨੰਦ ਆ ਰਿਹਾ ਖੂਬ। ਆਪਾਂ ਚੰਡੀਗੜ੍ਹ ਪਹੁੰਚ ਚੁੱਕੇ ਹਾਂ ਤੇ ਰਾਜਵੀਰ ਤੇ ਮਲੇਠੀ ਵਿਜ਼ਿਟ ਹੈ ਚੰਡੀਗੜ੍ਹ ਦੀ। ਰਾਜਵੀਰ, ਕਿੱਦਾਂ ਲੱਗ ਰਿਹਾ ਪੁੱਤਰ ਆ ਕੇ?
ਬਹੁਤ ਸੋਹਣਾ ਸੀ।
ਬਹੁਤ ਸੋਹਣਾ ਸ਼ਹਿਰ ਆ, ਇੱਧਰ ਵੇਖ ਕੇ ਮੈਨੂੰ ਬੜਾ ਮਜ਼ਾ ਆਇਆ।
ਮਜ਼ਾ ਆਇਆ। ਉਹ ਮਨਵੀਰ ਤੇ ਰਾਜਵੀਰ ਦੀ ਪਲੇਠੀ ਵਿਜ਼ਿਟ ਤੇ ਤਰੀਕ ਹੈਗੀ ਹੈ 17 ਜੂਨ 2025। ਇਹ ਰਿਮਾਰਕੇਬਲ ਡੇ ਇਹਨਾਂ ਦੋਵਾਂ ਦੀ ਜ਼ਿੰਦਗੀ ਦਾ ਕਿ ਪਹਿਲੀ ਵਾਰ ਇਹ ਸਿਟੀ ਬਿਊਟੀਫੁਲ ਚੰਡੀਗੜ੍ਹ 'ਚ ਵਿਜ਼ਿਟ ਕੀਤੇ।